ਹਾਂਜੀ ਦੋਸਤੋ, ਬੀਤੇ ਸਮੇਂ ਨੂੰ ਲੈ ਕੇ ਡਾਂਸਰ ਸਿਮਰਨ ਸੰਧੂ ਕੁਝ ਵਿਵਾਦਾਂ ਦੇ ਵਿੱਚ ਘਿਰੀ ਹੋਈ ਸੀ। ਉੱਥੋਂ ਦੇ ਕੁਝ ਲੋਕਾਂ ਨੇ ਕਿਹਾ ਹੈ ਕਿ ਡਾਂਸਰ ਸਿਮਰ ਸੰਧੂ ਗਲਤ ਇਸ਼ਾਰੇ ਕਰਦੀ, ਜਿਸ ਨੂੰ ਲੈ ਕੇ ਚੱਲਦਿਆਂ ਉੱਥੇ ਇੱਕ ਮੁੰਡੇ ਨੇ ਉਸ ਨੂੰ ਗਾਲਾਂ ਕੱਢ ਦਿੱਤੀਆਂ ਗਈਆਂ। ਉਸੇ ਨੂੰ ਲੈ ਕੇ ਚੱਲਦਿਆਂ ਇਹ ਇੱਕ ਵੀਡੀਓ ਡਾਂਸਰ ਕੁੜੀਆਂ ਲਈ ਇੱਕ ਸਬੂਤ ਤੌਰ ਤੇ ਪੇਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਡਾਂਸਰ ਕੁੜੀ ਦੇ ਨਾਲ ਕੁਝ ਮੁੰਡੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਹਨ, ਜਿਸ ਨੂੰ ਲੈ ਕੇ ਚੱਲਦਿਆਂ ਇਹ ਵੇਖਿਆ ਜਾ ਸਕਦਾ ਹੈ ਇੱਕ ਡਾਂਸਰ ਕੁੜੀ ਵੱਲੋਂ ਇੱਕ ਵਿਆਹ ਦੇ ਵਿੱਚ ਪੈਸੇ ਲਏ ਗਏ ਹਨ, ਜੋ ਕਿ ਲੋਕ ਉਸ ਦੀ ਮਜਬੂਰੀ ਦਾ ਫਾਇਦਾ ਚੱਕ ਰਹੇ ਹਨ। ਉਵੇਂ ਹੀ ਇਹ ਕੁੜੀ ਇੱਕ ਛੋਟੀ ਬੱਚੀ ਦੇ ਨਾਲ ਡਾਂਸ ਕਰਨਾ ਚਾਹੁੰਦੀ ਸੀ ਤੇ ਕੁਝ ਲਫੰਗੇ ਮੁੰਡੇ ਆ ਕੇ ਇਸ ਕੁੜੀ ਦੇ ਨਾਲ ਗਲਤ ਹਰਕਤਾਂ ਕਰਦੇ ਹਨ ਤੇ ਇਸ ਕੁੜੀ ਨਾਲ ਆ ਕੇ ਸਟੇਜ ਤੇ ਨੱਚ ਰਹੇ ਹਨ। ਤੁਸੀਂ ਪਿੱਛੇ ਵੀ ਦੇਖ ਸਕਦੇ ਹੋ ਕਿ ਕੁਝ ਪੱਗ ਵਾਲੇ ਸਰਦਾਰ ਬੰਦੇ ਵੀ ਉੱਥੇ ਸਟੇਜ ਤੇ ਆ ਕੇ ਨੱਚ ਰਹੇ ਹਨ, ਜੋ ਕਿ ਇਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਕੁਝ ਲੋਕ ਇਹਨਾਂ ਕੁੜੀਆਂ ਦੀ ਮਜਬੂਰੀ ਦਾ ਫਾਇਦਾ ਚੱਕਦੇ ਹਨ ਤੇ ਕੁਝ ਮੁੰਡੇ ਇਹਨਾਂ ਕੁੜੀਆਂ ਦੀ ਰਿਸਪੈਕਟ ਵੀ ਕਰਦੇ ਹਨ। ਪਰ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।